ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ। ਜਗ ਹਉਮੈ ਮੈਲ ਦੁਖ ਪਾਇਆ।
ਜਗ, ਇੱਥੇ ਯਮਕ ਲਾ ਦੇਣੀ ਹੈ। ਜਗ ਹਉਮੈ ਮੈਲ ਦੁਖ ਪਾਇਆ।
ਮਲ ਲਾਗੀ ਦੂਜੈ ਪਾਏ। ਮਲ ਹਉਮੈ ਧੂਤੀ ਕਿਵੈ ਨ ਉਤਰੈ।
ਇਹ ਧੋਤੀ ਪਦ ਤੇ ਠਮਕ ਲਾਉਣੀ ਹੈ। ਮਲ ਹਉਮੈ ਧੋਤੀ ਕਿਵੈ ਨਾ ਉਤਰੈ।
ਮਲ ਹਉਮੈ ਧੋਤੀ ਕਿਵੈ ਨ ਉਤਰੈ, ਜੇ ਸੌ ਤੀਰਥ ਨਾਏ।
ਜੇ ਪਦ ਤੇ ਯਮਕ ਲਾ ਦੇਣੀ ਹੈ। ਜੇ 100 ਤੀਰਥ ਨਾ ਆਏ।
ਬਹੁ ਬਿਦ ਕਰਮ ਕਮਾਵਦੇ, ਦੂਣੀ ਮਾਲ ਲਾਗੀ ਆਏ। ਪੜਿਐ ਮੈਲ ਨ ਉਤਰੈ।
ਪੜਿਆ ਪਦ ਤੇ ਵੀ ਯਮਕ ਲਾ ਦੇਣੀ ਹੈ।
ਪੁੱਛਹੁ ਗਿਆਨੀਆਂ ਜਾਏ। ਮਨ ਮੇਰੇ ਗੁਰ ਸਰਨ ਆਵੈ, ਤਾ ਨਿਰਮਲ ਹੋਏ।
ਮਨ ਮੇਰੇ ਗੁਰ ਸ਼ਰਨ ਆਵੈ, ਇੱਥੇ ਵਿਸਰਾਮ, ਤਾ ਨਿਰਮਲ ਹੋਏ।
ਮਨ ਮੁਖ ਹਰ ਹਰ ਕਰ ਥਕੇ, ਮੈਲ ਨਾ ਸਕੀ ਧੋਏ। ਰਹਾਉ।
ਮਨਮੁਖ ਹਰ ਹਰ ਕਰ ਥੱਕੇ, ਇੱਥੇ ਵਿਸਰਾਮ, ਮੈਲ ਨਾ ਸਕੀ ਧੋਏ।
ਮਨ ਮੈਲੇ ਭਗਤ ਨ ਹੋਵਈ, ਨਾਮ ਨਾ ਪਾਇਆ ਜਾਏ। ਮਨ ਮੁਖ ਮੈਲੇ ਮੈਲੇ ਮੁਏ, ਜਾਸਨ ਪਤ ਗਵਾਏ। ਗੁਰ ਪ੍ਰਸਾਦੀ ਮਨ ਵਸੈ, ਮਲ ਹਉਮੈ ਜਾਏ ਸਮਾਏ। ਜਿਉ ਅੰਧੇਰੈ ਦੀਪਕ ਬਾਲੀਐ, ਤਿਉ ਗੁਰ ਗਿਆਨ ਅਗਿਆਨ ਤਜਾਏ।
ਹਾਂਜੀ, ਇਸੇ ਤਰ੍ਹਾਂ ਹੀ ਠਮਕ ਲਾਉਣੀ ਹੈ। ਜਿਉ ਅੰਧੇਰੈ ਦੀਪਕ ਬਾਲੀਐ, ਇੱਥੇ ਵਿਸਰਾਮ ਹੈ। ਤਿਉ ਗੁਰ ਗਿਆਨ, ਇੱਥੇ ਠਮਕ, ਅਗਿਆਨ ਤਜਾਇ।
ਹਮ ਕੀਆ ਹਮ ਕਰਹਿਗੇ, ਹਮ ਮੂਰਖ ਗਾਵਾਰ। ਕਰਣੈ ਵਾਲਾ ਵਿਸਰਿਆ, ਦੂਜੈ ਭਾਇ ਪਿਆਰ।
ਹਮ, ਇੱਥੇ ਯਮਕ ਲਾ ਦੇਣੀ ਹੈ, ਮੂਰਖ ਗਾਵਾਰ।
ਮਾਇਆ ਜੇ ਵੱਡ ਦੁਖ ਨਹੀਂ, ਸਭ ਭਵ ਥੱਕੇ ਸੰਸਾਰ।
ਮਾਇਆ ਜੀਵਡ ਦੁਖ ਨਹੀਂ, ਸਭ ਭਵ ਥੱਕੇ ਸੰਸਾਰ।
ਗੁਰਮਤੀ ਸੁਖ ਪਾਈਐ, ਸਚ ਨਾਮ ਉਰ ਧਾਰ। ਜਿਸ ਨੂੰ ਮੇਲੇ ਸੋ ਮਿਲੈ, ਹਉ ਤਿਸ ਬਲਿਹਾਰੈ ਜਾਉ। ਏ ਮਨ ਭਗਤੀ ਰਤਿਆ, ਸਚ ਬਾਣੀ ਨਿਜ ਥਾਉ। ਮਨ ਰਤੇ ਜਿਹਵਾ ਰਤੀ, ਹਰ ਗੁਣ ਸੱਚੇ ਗਾਉ। ਨਾਨਕ ਨਾਮ ਨਾ ਵੀਸਰੈ, ਸੱਚੇ ਮਾਹਿ ਸਮਾਉ।
ਸ੍ਰੀ ਰਾਗ ਮਹੱਲਾ ਚੌਥਾ ਘਰ ਪਹਿਲਾ। ਮੈਂ ਮਨ ਤਨ ਬਿਰਹੋ ਆਤ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਜਾ ਦੇਖਾ ਪ੍ਰਭ ਆਪਣਾ, ਪ੍ਰਭ ਦੇਖਿਆ ਦੁਖ ਜਾਏ। ਜਾਏ ਪੁੱਛਾ ਤਿਨ ਸੱਜਣਾ, ਪ੍ਰਭ ਕਿਤ ਬਿਦ ਮਿਲੈ ਮਿਲਾਏ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ।
ਮੈਂ ਬੋਲਣਾ ਹੈ, ਮੈਂ ਨਹੀਂ ਕਹਿਣਾ ਹੈ ਇੱਥੇ।
ਮੈਂ ਤੁਝ ਬਿਨ ਅਵਰ ਨਾ ਕੋਏ। ਹਮ ਮੂਰਖ ਮੁਗਧ ਸਰਣਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਰਹਾਉ। ਸਤਿਗੁਰ ਦਾਤਾ ਹਰ ਨਾਮ ਕਾ, ਪ੍ਰਭ ਆਪ ਮਿਲਾਵੈ ਸੋਏ। ਸਤਿਗੁਰ ਹਰ ਪ੍ਰਭ ਬੁੱਝਿਆ, ਗੁਰ ਜੇਵਡ ਅਵਰ ਨਾ ਕੋਏ। ਹਉ ਗੁਰ ਸਰਣਾਈ ਢਹਿ ਪਵਾ, ਕਰ ਦਇਆ ਮੇਲੇ ਪ੍ਰਭ ਸੋਏ।
ਪਿੱਛੇ ਪੰਕਤੀ ਆਈ ਹੈ ਹਮ ਮੂਰਖ ਮੁਗਧ, ਇੱਥੇ ਠਹਿਰਾ ਦੇਣਾ, ਮੁਗਧ ਸਰਣਾਗਤੀ ਨਹੀਂ ਕਹਿਣਾ। ਹਮ ਮੂਰਖ ਮੁਗਧ ਸਰਣਾਗਤੀ, ਕਰ ਕਿਰਪਾ ਮਿਲੇ ਹਰ ਸੋਇ।
ਮਨ ਹਠ ਕਿਨੈ ਨਾ ਪਾਇਆ।
ਮਨ ਹਠ ਸੰਬੰਧ ਕੀ ਪਾਠ ਹੈ।
ਮਨ ਹਠ ਕਿਨੈ ਨਾ ਪਾਇਆ, ਕਰ ਉਪਾਵ ਥੱਕੇ ਸਭ ਕੋਏ।
ਕਰ ਉਪਾਵ ਥੱਕੇ ਸਭ ਕੋਇ।
ਸਹਿਸ ਸਿਆਣਪ ਕਰ ਰਹੇ, ਮਨ ਕੂਰੈ ਰੰਗ ਨਾ ਹੋਏ।
ਮਨ ਕੂਰੈ, ਮਨ ਕੂਰਾ ਹੀ ਰਹਿੰਦਾ ਹੈ, ਰੰਗ ਨਾ ਹੋਏ।
ਕੂੜ ਕਪਟ।
ਪ੍ਰੇਮ ਦਾ ਰੰਗ ਨਹੀਂ ਹੁੰਦਾ, ਨਾਮ ਦਾ ਰੰਗ ਨਹੀਂ ਚੜਦਾ ਹੈ।
ਕੂੜ ਕਪਟ ਕਿਨੈ ਨਾ ਪਾਇਓ, ਜੋ ਬੀਜੈ ਖਾਵੈ ਸੋਏ।
ਜੋ ਬੀਜੈ ਖਾਵੈ ਸੋਇ।
ਸਭਨਾ ਤੇਰੀ ਆਸ ਪ੍ਰਭ, ਸਭ ਜੀ ਤੇਰੇ ਤੂੰ ਰਾਸ।
ਹਾਂ, ਸਭ ਜੀ ਤੇਰੇ ਤੂੰ ਰਾਸ।
ਪ੍ਰਭ ਤੁਧਹੁ ਖਾਲੀ ਕੋ ਨਹੀਂ।
ਹਾਂ, ਪ੍ਰਭ ਤੁਧਹੁ ਖਾਲੀ ਕੋ ਨਹੀਂ।
ਦਰ ਗੁਰਮੁਖਾ ਨੂੰ ਸਾਵਾਸ, ਬਿਖ ਭੌਜਲ ਡੁੱਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ।
ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਧ੍ਰੇਗ ਜੀਵਾਸ। ਕੋਈ ਗੁਰਮੁਖ ਸੱਜਣ ਜੇ ਮਿਲੈ।
ਇਹ ਸੱਜਣ ਤੇ ਠਮਕ ਲਾ ਦੇਣੀ ਹੈ। ਕੋਈ ਗੁਰਮੁਖ ਸੱਜਣ ਜੇ ਮਿਲੈ, ਸੱਜਣ ਜੇ ਮਿਲੈ ਨਹੀਂ ਕਹਿਣਾ, ਕੋਈ ਗੁਰਮੁਖ ਸੱਜਣ ਜੇ ਮਿਲੈ।
ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ।
ਹਉ ਤਿਸ ਵਿਟਹੁ ਚੌਖੰਨੀਐ, ਮੈਂ ਨਾਮ ਕਰੇ ਪ੍ਰਗਾਸ।
ਹਾਂ, ਇਹ ਵੀ ਮੈਂ ਤੇ ਯਮਕ ਲਾ ਦੇਣੀ ਹੈ, ਮੈਂ ਨਾਮ ਨਹੀਂ ਕਹਿਣਾ, ਮੈਂ ਨਾਮ ਕਰੇ ਪ੍ਰਗਾਸ।
ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਏ, ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਰਹਾਉ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੈ ਲੱਗਿਆ, ਕੱਢ ਰਤਨ ਦੇਵੈ ਪ੍ਰਗਾਸ। ਧੰਨ ਵਡਭਾਗੀ ਵਡਭਾਗੀਆ, ਜੋ ਆਏ ਮਿਲੇ ਗੁਰ ਪਾਸ। ਜਿਨਾ ਸਤਿਗੁਰ ਪੁਰਖ ਨਾ ਭੇਟਿਓ, ਸੇ ਭਾਗਹੀਨ ਵਸ ਕਾਲ।
ਹਾਂਜੀ, ਇਹ ਜਿਨਾ ਸਤਿਗੁਰ ਪੁਰਖ ਨਾ ਭੇਟਿਓ, ਜਿਹੜਾ ਭੇਟਿਓ ਪਦ ਹੈ ਨਾ, ਇਹਨੂੰ ਭੇਟਿਓ ਨਹੀਂ ਕਹਿ ਜਾਣਾ, ਢੱਡਾ ਨਹੀਂ ਲਾ ਜਾਣਾ, ਟੈਂਕਾ ਵਿੱਚ ਇਹਨੂੰ ਸ਼ੁੱਧ ਉਚਾਰਨ ਕਰਨਾ, ਭੇਟਿਓ। ਸੇ ਭਾਗਹੀਣ ਵਸ ਕਾਲ। ਜਿੱਥੇ ਵਸ ਵਸਨ ਦਾ ਵਾਚਕ ਹੋਵੇ ਉੱਥੇ ਪੋਲਾ ਬੋਲਿਆ ਜਾਂਦਾ, ਜਿੱਥੇ ਅਧੀਨ ਦਾ ਵਾਚਕ ਹੋਵੇ ਉੱਥੇ ਥੋੜਾ ਜਿਹਾ ਕੱਸ ਕੇ ਬੋਲਣਾ। ਇੱਥੇ ਸੇ ਭਾਗਹੀਣ ਵਸ ਕਾਲ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਕੋਇ ਫਿਰ ਫਿਰ ਜੋਨ ਭਵਾਈਐ, ਵਿੱਚ ਵਿਸਟਾ ਕਰ ਵਿਕਰਾਲ। ਓਨਾ ਪਾਸ ਦੁਆਸ ਨ ਪਿੱਟੀਐ।
ਜਿਹੜਾ ਪਾਸ ਦੁਆਸ ਪਾਠ ਹੈ, ਇਹ ਸੰਬੰਧਕ ਪਾਠ ਕਰਨਾ, ਉਹਨਾਂ ਪਾਸ ਦੁਆਸ ਨਾ ਪਿੱਟੀ ਹੈ।
ਓਨਾ ਪਾਸ ਦੁਆਸ ਨ ਪਿੱਟੀਐ, ਜਿਨ ਅੰਤਰ ਕ੍ਰੋਧ ਚੰਡਾਲ। ਸਤਿਗੁਰ ਪੁਰਖ ਅੰਮ੍ਰਿਤ ਸਰ।
ਅੰਮ੍ਰਿਤਸਰ ਪਾਠ ਇਕੱਠਾ ਹੀ ਹੈ, ਉਂਝ ਪਾਦਸ਼ੇਦ ਪੋਥੀਆਂ 'ਚ ਵੱਖਰਾ ਲਿਖਿਆ ਹੋਇਆ।
ਸਤਿਗੁਰ ਪੁਰਖ ਅੰਮ੍ਰਿਤ ਸਰ, ਵਡ ਭਾਗੀ ਨਾਵਹਿ ਆਏ। ਓਨ ਜਨਮ ਜਨਮ ਕੀ ਮੈਲ ਉਤਰੈ।
ਹਾਂਜੀ, ਓਨ ਪੋਲਾ ਹੀ ਬੋਲਣਾ, ਇਹਨੂੰ ਉੱਨ ਨਹੀਂ ਕਹਿ ਦੇਣਾ। ਓਨ ਜਨਮ ਜਨਮ ਕੀ ਮੈਲ ਉਤਰੈ।
ਨਿਰਮਲ ਨਾਮ ਦ੍ਰਿੜਾਏ। ਜਨ ਨਾਨਕ ਉੱਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ।
ਸ੍ਰੀ ਰਾਗ ਮਹੱਲਾ ਚੌਥਾ। ਗੁਣ ਗਾਵਾ ਗੁਣ ਵਿਥਰਾ, ਗੁਣ ਬੋਲੀ ਮੇਰੀ ਮਾਏ। ਗੁਰਮੁਖ ਸੱਜਣ ਗੁਣ ਕਾਰੀਆ, ਮਿਲ ਸੱਜਣ ਹਰ ਗੁਣ ਗਾਏ। ਹੀਰੈ ਹੀਰ ਮਿਲ ਵਿਦਿਆ, ਰੰਗ ਚਲੂਲੈ ਨਾਏ। ਮੇਰੇ ਗੋਵਿੰਦਾ ਗੁਣ ਗਾਵਾ, ਤ੍ਰਿਪਤ ਮਨ ਹੋਏ। ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੈ ਸੋਏ।
ਹਾਂਜੀ, ਗੁਰ ਤੁਸ ਮਤਲਬ ਕਿ ਦਰਮਿਆਨਾ ਜਿਹਾ ਬੋਲਣਾ, ਨਾ ਜ਼ਿਆਦਾ ਕੱਸ ਕੇ ਬੋਲਣਾ, ਨਾ ਪੋਲਾ ਬੋਲਣਾ। ਤੁਸ ਦਾ ਅਰਥ ਹੁੰਦਾ ਤਰੁੱਠਣਾ, ਪ੍ਰਸੰਨ ਹੋਣਾ, ਖੁਸ਼ ਹੋਣਾ। ਗੁਰ ਤੁਸ ਮਿਲਾਵੈ ਸੋਏ, ਤੁਸ ਮਿਲਾਵੈ ਸੋਏ ਨਹੀਂ ਕਹਿਣਾ।
ਰਹਾਉ। ਮਨ ਰੰਗਹੁ ਵਡ ਭਾਗ
ਗੁਰੂ ਤਰੁੱਠ ਕੇ, ਪ੍ਰਸੰਨ ਹੋ ਕੇ ਉਸ ਵਾਹਿਗੁਰੂ ਨੂੰ ਮਿਲਾ ਲੈਂਦਾ ਹੈ।
ਮਨ ਰੰਗਹੁ ਵਡ ਭਾਗੀ ਹੋ, ਗੁਰ ਤੁਠਾ ਕਰੇ ਪਸਾਵ।
ਹਾਂ, ਗੁਰ ਤੁੱਠਾ, ਇਹ ਵੀ ਤੁੱਠਾ ਕਰੇ ਪਸਾਉ ਨਹੀਂ ਕਹਿਣਾ। ਮਨ ਰੰਗ ਹੋ ਵਡਭਾਗੀ ਹੋ, ਵਡਭਾਗੀ ਬੋਲ ਕੇ ਨਾਲ ਹੋ ਬੋਲ ਦੇਣਾ, ਵਡਭਾਗੀ ਆਹੋ ਨਹੀਂ ਕਹਿਣਾ। ਮਨ ਰੰਗੋ ਵਡਭਾਗੀ ਹੋ, ਗੁਰ ਤੁੱਠਾ ਕਰੇ ਪਸਾਵ।
ਗੁਰ ਨਾਮ ਦ੍ਰਿੜਾਏ ਰੰਗ ਸਿਓ।
ਹਾਂਜੀ, ਗੁਰ ਤੇ ਨਖੇਰ ਕੇ ਪੜਨਾ, ਗੁਰਨਾਮ ਨਹੀਂ ਕਹਿ ਦੇਣਾ। ਗੁਰ ਨਾਮ ਦ੍ਰਿੜਾਏ ਰੰਗ ਸਿਓ।
ਹਉ ਸਤਿਗੁਰ ਕੈ ਬਲ ਜਾਉ। ਬਿਨ ਸਤਿਗੁਰ ਹਰ ਨਾਮ ਨ ਲੱਭਈ, ਲੱਖ ਕੋਟੀ ਕਰਮ ਕਮਾਉ। ਬਿਨ ਭਾਗਾ ਸਤਿਗੁਰ ਨਾ ਮਿਲੈ, ਘਰ ਬੈਠਿਆ ਨਿਕਟ ਨਿਤ ਪਾਸ। ਅੰਤਰ ਅਗਿਆਨ ਦੁਖ ਭਰਮ ਕੱਟੀ, ਅੰਤਰ ਅਗਿਆਨ ਦੁਖ ਭਰਮ ਹੈ, ਵਿੱਚ ਪੜਦਾ ਦੂਰ ਪਈਆਸ।
ਪੜਦਾ ਪੋਲਾ ਹੀ ਉਚਾਰਨ ਕਰਨਾ, ਇੱਥੇ ਪੜਦਾ ਨਹੀਂ ਕਹਿ ਦੇਣਾ, ਵਿੱਚ ਪੜਦਾ ਦੂਰ ਪਈਆਸ।
ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ, ਮਨਮੁਖ ਲੋਹ ਬੂਡਾ ਬੇੜੀ ਪਾਸ।
ਹਾਂ, ਬੂਡਾ ਤੇ ਠਮਕ ਲਾ ਦੇਣੀ ਹੈ। ਮਨਮੁਖ ਲੋਹ ਬੂਡਾ ਬੇੜੀ ਪਾਸ।
ਸਤਿਗੁਰ ਬੋਹਿਥ ਹਰ ਨਾਮ ਹੈ, ਕਿਤ ਵਿਦ ਚੜਿਆ ਜਾਏ। ਸਤਿਗੁਰ ਕੈ ਭਾਣੈ ਜੋ ਚੱਲੈ, ਵਿੱਚ ਬੋਹਿਥ ਬੈਠਾ ਆਏ। ਧੰਨ ਧੰਨ ਵਡ ਭਾਗੀ ਨਾਨਕਾ, ਜਿਨ ਸਤਿਗੁਰ ਲਏ ਮਿਲਾਏ।
ਜਿਨਾ ਸਤਿਗੁਰ ਲਏ ਮਿਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।